ਜੋ ਤੱਕ ਪੂਰਾ ਕਾਫਲਾ ਹੀ ਆਇਆ ਐ ਐਨੀ ਧੁੱਪ ਦੇ ਵਿੱਚ ਗਰਮੀ ਦੇ ਵਿੱਚ ਤੁਸੀਂ ਇੰਤਜ਼ਾਰ ਕਰ ਰਹੇ ਸੀ ਕਿਉਂਕਿ ਅੱਜ ਪ੍ਰਚਾਰ 5 ਵਜੇ ਖਤਮ ਹੋ ਜਾਣਾ ਬਸ ਇਸ ਤੋਂ ਬਾਅਦ ਕੋਈ ਹੋਰ ਰੈਲੀ ਨਹੀਂ ਹੋਣੀ ਪਰ ਸਿਆਣੇ ਕਹਿੰਦੇ ਆ ਜਿੰਨੇ ਚ ਰੀਵੰਚ ਨਹੀਂ ਭੱਜੀਦਾ ਉਹਨਾਂ ਚ ਰੇਸ ਖਤਮ ਨਹੀਂ ਹੁੰਦੀ ਸੋ ਜਿੰਨਾ ਚਿਰ ਅਸੀਂ ਮਿਹਨਤ ਆਖਰੀ ਘਰ ਤੱਕ ਨਹੀਂ ਪਹੁੰਚਦੇ ਅਸੀਂ ਜਲੰਧਰ ਪੱਛਮੀ ਦੇ ਉਹਨਾਂ ਚਿਰ ਅਸੀਂ ਆਪਣੀ ਮਿਹਨਤ ਨੂੰ ਸਫਲ ਨਹੀਂ ਸਮਝਦੇ ਮਾਲੀ ਦਾ ਕੰਮ ਪਾਣੀ ਪਾਉਣਾ ਪਰ ਪਰਮਸ਼ਕਾ ਪਾਵੇ ਮਾਲਕ ਦਾ ਕੰਮ ਫਲ ਫੁੱਲ ਲਾਉਣਾ ਲਾਵੇ ਜਾਂ ਨਾ ਲਾਵੇ ਮਾਲਕ ਲੋਕ ਹੈ ਜੀ ਲੋਕਤੰਤਰ ਚ ਮਾਲਕ ਲੋਕ ਨੇ ਸੋ ਜਿੰਨੀ ਭਾਰੀ ਗਿਣਤੀ ਚ ਤੁਸੀਂ ਆਏ ਹੋ ਤੁੱਪ ਦੇ ਬਾਵਜੂਦ ਕੱਲ ਮੈਂ ਪੌਣੇ 10 ਵਜੇ ਇੱਕ ਬਾੜ ਦੇ ਵਿੱਚ ਸੀ ਪੌਣੇ 10 ਵਜੇ ਉੱਥੇ 5000 ਬੰਦਾ ਇਕੱਠਾ ਸੀ ਮਾਵਾਂ ਪਹਿਣਾ ਬੱਚੇ ਪੌਣੇ 10 ਵਜੇ ਰਾਤ ਦੇ ਇਹ ਦੂਜੇ ਲੀਡਰ ਤਾਂ 4-5 ਵਜੇ ਸੌਂ ਜਾਂਦੇ ਆ ਉਹਨਾਂ ਦਾ ਤਾਂ ਦਿਨ ਖਤਮ ਹੋ ਜਾਂਦਾ ਹੈ ਉਹ ਤਾਂ ਟੈਂਪਰੇਚਰ ਨਿਕਲ ਕੇ ਬਾਹਰ ਨਿਕਲਦੇ ਆ ਵੀ ਟੈਂਪਰੇਚਰ ਕਿੰਨਾ ਹੈ 40 ਡਿਗਰੀ ਜ਼ਿਆਦਾ ਹੈ 30 ਡਿਗਰੀ ਹੋਇਆ ਤਾਂ ਪੰਜਾਬ ਬਚਾਵਾਂਗੇ ਤੇ ਅਸੀਂ ਹੈਗੇ ਆ ਤੁਹਾਡੇ ਵਰਗੇ ਅਸੀਂ ਗਲੀਆਂ ਮੱਲਿਆਂ ਚੋਂ ਨਿਕਲੇ ਹੋਇਆ ਮਹਿੰਦਰ ਭਗਤ ਜੀ ਕੱਲੇ ਨਾਮ ਦੇ ਭਗਤ ਨਹੀਂ ਕਿਰਦਾਰ ਦੇ ਵੀ ਭਗਤ ਨੇ ਪੰਜ ਨੰਬਰ ਪਰ ਸੋਨੂ ਪੰਜ ਨੰਬਰ ਮਸ਼ੀਨ ਚ ਪੰਜ ਨੰਬਰ ਤੇ ਬਟਨ ਤੇ ਤੁਸੀਂ ਜਿਹੜਾ ਗੂਠਾ ਆਪਣਾ ਲਾਉਣਾ ਤਾਂ ਸਮਝੋ ਦੱਬਣਾ 5 ਨੰਬਰ ਹੈ ਆਉਣਾ ਪਹਿਲੇ ਨੰਬਰ ਤੇ ਹੈ ਜਿੰਨਾ ਪਿਆਰ ਜਿੰਨਾ ਸਤਕਾਰ ਮਿਲ ਰਿਹਾ ਮੈਂ ਜਦੋਂ ਗੱਡੀ ਜਾਨਾ ਦੁਕਾਨਾਂ ਚੋਂ ਬਾਹਰ ਆ ਕੇ ਲੋਕ ਐ ਏਦਾਂ ਹੀ ਕਰਦੇ ਆ ਬਸ ਐਂ ਤਾਂ ਕਰਨੋਂ ਹੀ ਹਟ ਗਿਆ ਐਂ ਹੀ ਕਰਦੇ ਆ ਬਸ ਇਹਦਾ ਮਤਲਬ ਤੁਸੀਂ ਭਾਈ ਫੈਸਲਾ ਕਰ ਲਿਆ ਕਿ ਥੋੜੇ ਬੰਦੇ ਨੂੰ ਤੁਸੀਂ ਜਿਤਾਉਣਾ ਹੈ ਸੌ ਬੰਦੇ ਦਾ ਟਾਈਮ ਆਉਣਾ ਹੈ ਮੈਂ ਵੀ ਤੁਹਾਨੂੰ ਇਹੀ ਬੇਨਤੀ ਕਰਦਾ ਅਰਵਿੰਦ ਖੇਤਰੀਵਾਲ ਜੀ ਸਾਹਿਬ ਝੂਠੇ ਪਰਚੇ ਦੇ ਵਿੱਚ ਜੇਲ੍ਹ ਚ ਨੇ ਪਰ ਉਹਨਾਂ ਨੂੰ ਇਹ ਠੰਡੀ ਹਵਾ ਦਾ ਬੁੱਲਾ ਜਾਵੇ ਪਰ ਸੋਨੂੰ ਕਿ ਮੇਰੀ ਪਾਰਟੀ ਜਲੰਧਰ ਪੱਛਮੀ ਤੋਂ ਇੱਕ ਬਹੁਤ ਵੱਡੇ ਮਾਰਜਨ ਨਾਲ ਜਿੱਤੀ ਹੈ ਤਾਂ ਉਹਨਾਂ ਨੂੰ ਉੱਥੇ ਬੈਠਿਆਂ ਨੂੰ ਸਕੂਨ ਮਿਲੇਗਾ ਸਾਰੀਆਂ ਬਰਾਦਰੀਆਂ ਦੇ ਲੋਕ ਮੇਰੇ ਕੋਲੇ ਆ ਰਹੇ ਨੇ ਸਾਰੀਆਂ ਬਰਾਦਰੀਆਂ ਦੇ ਲੋਕ ਮੇਰੇ ਕੋਲੇ ਲੀਡਰ ਮੇਰੇ ਕੋਲੇ ਆ ਰਹੇ ਨੇ ਸਾਰਿਆਂ ਨੂੰ ਬਣਦਾ ਹੱਕ ਮਿਲੂਗਾ ਸਾਰਿਆਂ ਦੇ ਬਣਦੇ ਕੰਮ ਹੋਣਗੇ ਪਰਚੀ ਮਿੰਦਰ ਭਗਤ ਦੀ ਹੋਊਗੀ ਸਾਈਨ ਮੇਰੇ ਹੋਣਗੇ ਮੈਂ ਗੱਬਾ ਦਾ ਕਰਦਾ ਆ ਆ ਸਾਡੇ ਅਹੁਦੇਦਾਰ ਬੈਠੇ ਨੇ ਬੂਥ ਇਨਚਾਰਜ ਬੈਠੇ ਨੇ ਇਹਨਾਂ ਨੇ ਪਰਸੋਂ ਨੂੰ ਬੈਠਣਾ ਹੈ ਪਰਸੋਂ ਨੂੰ ਦੀਪਕ ਬੈਠਣ ਲਾ ਹੈ ਦੀਪਕ ਰਾਜਾ ਮੇਰੇ ਨਾਲ ਮੇਰੇ ਸਾਥੀ ਰਹੇ ਬਹੁਤ ਸਾਰੇ ਸ਼ੋਹਾਂ ਦੇ ਵਿੱਚ ਬਹੁਤ ਦੀਪਕ ਬਹੁਤ ਬਹੁਤ ਕਮਾਲ ਹੈ ਕਮਾਲ ਹੈ ਆ ਜੈਦran ਇਹਦੇ ਦੀ ਸੋ ਵੀਰੋ ਅਸੀਂ ਜਜ਼ਬਾਤੀ ਲੋਕ ਆ ਅਸੀਂ ਲੋਕਾਂ ਨੂੰ ਖੁਸ਼ੀਆਂ ਦੇ ਇਹਨਾਂ ਨੇ ਲੋਕ ਆ ਅਸੀਂ ਟਿਕੜਮ ਬਾਜ ਲੋਕ ਨਹੀਂ ਹਾਂਗੇ ਵੀ ਸੱਟੇ ਬਾਜ ਜੂਏ ਬਾਜ ਫੁਲਾਨੇ ਬਾਜ ਅਸੀਂ ਤਾਂ ਭਾਈ ਲੋਕਾਂ ਦੇ ਘਰਾਂ 'ਚ ਖੁਸ਼ੀਆਂ ਲਿਆਉਣ ਵਾਲੇ ਲੋਕ ਆ ਆਓ ਕੱਟੇ ਹੋ ਕੇ ਖੁਸ਼ੀਆਂ ਮਾਣੀਏ ਆਨੰਦ ਮਾਣੀਏ ਸੁਮੇ ਇਸ ਮੌਕੇ ਤੇ ਅੱਜ ਮੈਨੂੰ ਮੇਰੇ ਤੋਂ ਅੱਤਾ ਕੰਟਾ ਰਹਿ ਗਿਆ ਪ੍ਰਚਾਰ ਚ ਉਹ ਤਾਂ ਚਲੇ ਗਏ ਤੁਨ ਬਹੁਤ ਬਹੁਤ ਮੁਬਾਰਕ ਹੋਵੇ ਜਿਹੜੇ ਕਾਂਗਰਸੀ ਤੇ ਅਕਾਲੀ ਦੋਨੋਂ ਚਲੇ ਗਏ ਉਹ ਤਾਂ ਕਹਿੰਦੇ ਬਾ ਸਾਡਾ ਤਾਂ ਕੰਮ ਖਤਮ ਹੋ ਗਿਆ ਮੈਂ ਕਿਹਾ ਮੇਰਾ ਕੰਮ ਖਤਮ ਨਹੀਂ ਹੋਇਆ ਮੈਂ ਗਲੀਆਂਾਂ 'ਚ ਜਾਊਂਗਾ ਜਲੰਧਰ ਦੀਆਂ 'ਚ ਜਿੱਥੇ ਤੱਕ ਜਾਣਾ ਪਵੇ ਸੁਖਵੀਰ ਬਾਦਲ ਦੀ ਤੱਕੜੀ ਕਿਤੇ ਹੋਰ ਫਿਰਦੀ ਆਪ ਹਾਥੀ ਤੇ ਜੜਿਆ ਫਿਰਦਾ ਪਤਾ ਨਹੀਂ ਕੀ ਹੋ ਰਿਹਾ ਐਂ ਕਾਂਗਰਸੀਆਂ ਦਾ ਕੰਮ ਹੋ ਗਿਆ ਕੋਈ ਇੱਧਰ ਫਿਰਦਾ ਕੋਈ ਉੱਧਰ ਫਿਰਦਾ ਇਹ ਕੰਮ ਹੋ ਸਕਦਾ ਹੈ ਤਾਂ ਮਹਿੰਦਰ ਭਗਤ ਕਰ ਸਕਦਾ ਹੈ ਸਾਊ ਬੰਦਾ ਐਸੈਂਬਲੀ ਦੀਆਂ ਪੈੜੀ ਜਿਹੜੀਆਂ ਐਸੈਂਬਲੀ ਦੀਆਂ ਪੌੜੀਆਂ ਚੜਾਉਣਾ ਤੁਹਾਡਾ ਕੰਮ ਹੈ ਉਦੋਂ ਅੱਗੇ ਵਾਲੀਆਂ ਪੌੜੀਆਂ ਚੜਾਉਣਾ ਮੇਰਾ ਕੰਮ ਹੈ ਜਿੰਦਾਬਾਦ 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 ਸੋਬੀਰੋ ਜਲੰਧਰ ਮੇਰੀ ਕਰਮਪੂਮੀ ਰਹੇ ਹਨ ਮੈਂ ਬਹੁਤ ਬਾਰੇ ਦੂਰ ਦਰਸ਼ਨ ਤੇ ਪ੍ਰੋਗਰਾਮ ਕਰਨ ਆਇਆ ਬੜੀਆਂ ਰਿਕਾਰਡਿੰਗਾਂ ਕੀਤੀਆਂ ਦੀਪਕ ਆ ਗਿਆ ਕੀ ਬਾਤ ਦੀਪਕ ਵੀ ਨਾਲ ਹੁੰਦਾ ਸੀ ਕਦੇ ਕਿਸੇ ਨਵੇਂ ਸਾਲ ਦੇ ਪ੍ਰੋਗਰਾਮ ਚ ਕਦੇ ਕਿਸੇ ਜਵਾਂ ਤਰੰਗ ਚ ਕਦੇ ਮੇਰਾ ਪਿੰਡ ਮੇਰੇ ਖੇਤ ਕਦੇ ਲਿਸ਼ਕਾਰਾਂ ਹੈ ਨਾ ਕਦੇ ਇਕਲਪ ਸੁਰਮੇ ਦੀ ਬੜੇ ਬੜੇ ਪ੍ਰੋਗਰਾਮ ਮੈਂ ਉਧਰੋਂ ਦੂਰੋਂ ਆਉਂਦਾ ਹੁੰਦਾ ਸੀ ਇਹ ਥੋੜਾ ਜਿਹਾ ਨੇੜੇ ਰਹਿੰਦੇ ਸੀ ਸੋ ਸਾਰੇ ਆਪਾਂ ਇਕੱਠੇ ਹੋਈਏ ਕਿਉਂਕਿ ਕਲਾਕਾਰ ਤਾਂ ਤੁਹਾਡੀਆਂ ਖੁਸ਼ੀਆਂ ਨੇ ਜੇ ਤੁਹਾਡੇ ਘਰਾਂ 'ਚ ਖੁਸ਼ੀਆਂ ਆਉਣਗੀਆਂ ਤਾਂ ਕਲਾਕਾਰਾਂ ਦੀ ਰੋਟੀ ਚੱਲੂ ਜੇ ਤੁਹਾਡੇ ਘਰੇ ਖੁਸ਼ੀ ਹੋਈ ਨਹੀਂ ਤੁਸੀਂ ਕਿਵੇਂ ਕਿਵੇਂ ਕੋਈ ਖਾੜਾ ਲਵਾਓਗੇ ਕੀ ਕਰੋਗੇ ਆਪਾਂ ਨੌਕਰੀਆਂ ਦੇਣੀਆਂ 43000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ 43000 ਫੈਕਟਰੀਆਂ ਆਉਣ ਕੰਮ ਮਿਲੇ ਸਾਡੇ ਘਰਾਂ ਦੇ ਚੁੱਲ੍ਹੇ ਬਲਣ ਆਈ ਮੇਰੀ ਤਮਨ ਨਹੀਂ ਤਾਂ ਆਮ ਆਦਮੀ ਕਿੱਥੇ ਮੌਕਾ ਮਿਲਦਾ ਜੀ ਹੁਣ ਉਹ ਮੈਨੂੰ ਗਾਲਾਂ ਕਿਉਂ ਕੱਢਦੇ ਸਾਰੇ ਕਾਰਨ ਇਹ ਹੈ ਕਿ ਮੈਂ ਉਹਨਾਂ ਦੀ ਕੁਰਸੀ ਨੂੰ ਪੈ ਨਿਕਲਿਆ ਉਹ ਕਹਿੰਦੇ ਸਾਡੀ ਕੁਰਸੀ ਕਿਉਂ ਲੈ ਲਈ ਅੱਛਾ ਕਈ ਵਾਰੀ ਪ੍ਰਮਾਤਮਾ ਚਲੋ ਪ੍ਰਮਾਤਮਾ ਨਾਲ ਸ਼ਿਕਵਾ ਤਾਂ ਨਹੀਂ ਕਰ ਸਕਦੇ ਪਰ ਆਪਾਂ ਫਿਰ ਵੀ ਕਈ ਵਾਰੀ ਗਲਤ ਬੰਦਿਆਂ ਨੂੰ ਕੁਰਸੀਆਂ ਤੇ ਬਿਠਾਉਂਦਾ ਹੈ ਪਰ ਫਿਰ ਪਰਮਾਤਮਾ ਆਪ ਹੀ ਉਹਨਾਂ ਨੂੰ ਐਸ ਸੀ ਮੱਤ ਬਖਸ਼ਦਾ ਹੈ ਫਿਰ ਉਹ ਅਸਤੀਫਾ ਦੇ ਦਿੰਦੇ ਨੇ ਵੀ ਮੈਂ ਨਹੀਂ ਰਹਿਣਾ ਇੱਥੇ ਫਿਰ ਪਰਮਾਤਮਾ ਕਹਿੰਦਾ ਫਿਰ ਇਹਨਾਂ ਭਗਤ ਨੂੰ ਬਿਠਾਉਣਾ ਹੈ ਜੀ ਨਾ ਕੁੱਸਨ ਮਾਰਦਾ ਹੈ ਨਾ ਲੱਤ ਮਾਰਦਾ ਹੈ ਰੱਬ ਜਦੋਂ ਮਾਰਦਾ ਹੈ ਮੱਤ ਵੱਜ ਗਈ ਇਹਨਾਂ ਦੀ ਫੇਰ ਕੀ ਲੋੜ ਸੀ ਦੀਵਾ ਦੇਣ ਦੀ ਮੈਨੂੰ ਦੱਸੋ ਮੈਨੂੰ ਦੱਸੋ ਕੀ ਲੋੜ ਸੀ ਦੀਵਾ ਦੇਣ ਦੀ ਪਰ ਪ੍ਰਮਾਤਮਾ ਕਹਿੰਦਾ ਨਾ ਤੈਨੂੰ ਇੱਥੇ ਨਹੀਂ ਰਹਿਣ ਦੇਣਾ ਭਾਈ ਤੂੰ ਇਸ ਕੁਰਸੀ ਦੇ ਕਾਬਲ ਨਹੀਂ ਹੈਗਾ ਇੱਥੇ ਕੋਈ ਹੋਰ ਭਗਤ ਬੰਦਾ ਬਿਠਾਉਣਾ ਹੈ ਇੱਥੇ ਕੋਈ ਸ਼ਰੀਫ ਸਾਊ ਬੰਦਾ ਬਿਠਾਉਣਾ ਹੈ ਚੱਕ ਦਿਓ ਫੱਟੇ ਬਸ ਮੈਨੂੰ ਪਤਾ ਲੱਗਿਆ ਕਹਿੰਦੇ ਅੱਜ ਰਾਤ ਨੂੰ ਪੈਸੇ ਦੇਣਗੇ ਹਾਂ ਕਹਿੰਦੇ ਅੱਜ ਰਾਤ ਨੂੰ ਪੈਸੇ ਦੇਣਗੇ ਇਹ ਕੰਮ ਕਰਿਓ ਜੇ ਤੁਹਾਨੂੰ ਪੈਸੇ ਦੇਣਾ ਏ ਮਨਾ ਨਾ ਕਰਿਓ ਲక్ష్ਮੀਨੀ ਮੋੜੀ ਦੀ ਹੁੰਦੀ ਥੋੜੀ ਐ ਇਹਨਾਂ ਨੇ ਕਿਹੜਾ ਨਰਮਾ ਬੀਜਿਆ ਕਈ ਤਾਂ ਨੋਟ ਵੀ ਪਛਾਣ ਲਓਗੇ ਵੀ ਉਹੀ ਆ ਓਏ ਉਹੀ ਆਓ ਜਿਹੜਾ ਦੇਵੀ ਤਲਾ ਮੰਦਿਰ ਚ ਟਿੱਕੇ ਆਈ ਸੀ ਨੋਟ ਵੀ ਉਹੀ ਐ ਬਸ ਇਹ ਕੰਮ ਕਰ ਦਿਓ ਇਨਾਂ ਤੋਂ ਐ ਐਂ ਕਰਕੇ ਤੇ ਐਂ ਕਰਕੇ ਤੇ ਕਹਿ ਦਿਓ ਵੀ ਹਾਂ ਤੇ ਪਰ ਸੋਨੂ 5 ਨੰਬਰ ਆ ਬਟਨ ਦਬਕੇ ਕਰ ਦਿਓ ਵੀ ਹਾਂ ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦੋ ਬਾਕੀ ਨੂੰ ਮਾਫ਼ ਹੈ